ਆਪਣੇ ਹੀ ਸਹੁਰੇ ਘਰ ਵਿੱਚ ਪ੍ਰੇਮੀ ਨਾਲ ਮਿਲ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਲੱਖਾਂ ਦੇ ਗਹਿਣੇ ਅਤੇ ਨਕਦੀ ਕੀਤੀ ਚੋਰੀ ਚੜ੍ਹੇ ਪੁਲਿਸ ਦੇ ਅੜਿੱਕੇ ਪੁਲਿਸ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਮਲਾਉਤ ਦੇ ਪਿੰਡ ਕੁਲਾੜ ਨਿਵਾਸੀ ਬਲਵਿੰਦਰ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਇੱਕ ਅਣਪਛਾਤੇ ਵਿਅਕਤੀ ਵੱਲੋਂ ਘਰ ਦੇ ਸਟੋਰ ਚ ਪਈਆਂ ਪੇਟੀਆਂ ਦੇ ਤਾਲੇ ਤੋੜ ਕੇ ਉਹਨਾਂ ਚੋਂ ਪੈਸੇ ਸੋਨੇ ਚਾਂਦੀ ਦੇ ਗਹਿਣੇ ਅਤੇ 1 ਲੱਖ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਿਆ ਉੱਥੇ ਹੀ ਪੁਲਿਸ ਨੇ ਮਾਮਲੇ ਦੀ ਜਾਂਚ ਕਰਦੇ ਹੋਏ ਇਸ ਮਾਮਲੇ ਦੇ ਵਿੱਚ ਦਿਲਰਾਜ ਸਿੰਘ ਨਿਵਾਸੀ ਪਿੰਡ ਪੀਰ ਸੁਹਾਣਾ ਜ਼ਿਲ੍ਹਾ ਮੋਹਾਲੀ ਨੂੰ ਕਾਬੂ ਕਰ ਚੋਰੀ ਦਾ ਕੀਤਾ ਸਮਾਨ ਬਰਾਮਦ ਉਥੇ ਹੀ ਗੱਲ ਸਾਹਮਣੇ ਆਈ ਕਿ ਦਿਲਰਾਜ ਸਿੰਘ ਘਰ ਦੇ ਨੂੰ ਕਮਲਜੀਤ ਕੌਰ ਪਤਨੀ ਅਮਰੀਕ ਸਿੰਘ ਦੀ ਰਲੀ ਮਿਲੀ ਭੁਗਤ ਨਾਲ ਇਹ ਚੋਰੀ ਦੀ ਵਾਰਤਾਤ ਨੂੰ ਅੰਜਾਮ ਦਿੱਤਾ ਅਤੇ ਦਿਲਰਾਜ ਸਿੰਘ ਨੂੰ ਚਾਬੀਆਂ ਵੀ ਕਮਲਜੀਤ ਕੌਰ ਨੇ ਹੀ ਦਿੱਤੀਆਂ ਸੀ ਜਿਸ ਤੇ ਪੁਲਿਸ ਨੇ ਕਮਲਜੀਤ ਕੌਰ ਨੂੰ ਵੀ ਗ੍ਰਿਫਤਾਰ ਕਰ ਲਿਆ ਪੀਸ ਜੋ ਹੈਗਾ ਉਹ ਥਾਣਾ ਮਲੋਤਾ ਹੈਗਾ 3 ਜੂਨ ਨੂੰ ਥਾਣਾ ਮਲੋਤ ਦੇ ਵਿੱਚ ਇੱਕ ਪਿੰਡ ਹੈਗਾ ਕੋਲਾੜ ਪਿੰਡ ਉਥੇ ਚੋਰੀ ਹੋਈ ਸੀ ਕਰੋ ਕੁਝ ਜੁਐਲਰੀ ਪਲਸ ਹੁਨਾਨੇ ਕੁਝ ਕੈਸ਼ ਦਾ ਆਪਣਾ ਦੱਸਿਆ ਸੀਗਾ ਤੇ ਬਲਕਾਰ ਬਲਵਿੰਦਰ ਸਿੰਘ ਦੀ ਸਟੇਟਮੈਂਟ ਦੇ ਬੇਸਿਸ ਤੇ 8 ਜੂਨ ਨੂੰ ਐਫਆਈਆਰ ਦਰਜ ਕੀਤੀ ਗਈ ਤੇ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਇੱਕ ਦਿਲਰਾਜ ਨਾ ਦਾ ਪਰਸਨ ਹੈ ਜੋ ਕਿ ਪਿਛੇ ਸੋਹਣਾ ਦਾ ਰਹਿਣ ਵਾਲਾ ਹੈਗਾ ਤੇ ਸੋਹਣਾ ਮੁਹਾਲੀ ਦੇ ਵਿੱਚ ਰਹਿੰਦਾ ਹੈਗਾ ਉਹਨੇ ਆ ਚੋਰੀ ਦੀ ਵਾਰਦਾਤ ਨੂੰ ਅਨਜਾਨ ਦਿੱਤਾ ਸੀਗਾ ਤੇ ਉਹਦਾ ਸਾਥ ਬਲਵਿੰਦਰ ਸਿੰਘ ਦੀ ਨੂੰ ਅ ਜਿਹੜਾ ਨਾ ਕਮਲਜੀਤ ਕੌਰ ਹੈ ਉਹਨੇ ਸਾਥ ਦਿੱਤਾ ਸੀਗਾ ਕਮਲਜੀਤ ਕੌਰ ਦੀ ਇਹਦੇ ਨਾਲ ਗੱਲਬਾਤ ਸੀਗੀ ਤੇ ਇਹਨੇ ਆ ਜੋ ਫਲਮਾਰੀਆਂ ਦੀ ਚਾਬੀ ਵਗੈਰਾ ਉਹਨੂੰ ਫੜਾਈ ਸੀਗੀ ਤੇ ਉਹਨੇ ਚੋਰੀ ਕੀਤੀ ਸੀ ਆ ਦੋਨੋਂ ਕੇ ਦੋਨੋਂ ਦੀ ਅਰੈਸਟ ਪਲੱਸ ਜੋ ਤਫਤੀਸ਼ ਦੌਰਾਨ ਜੋ ਸਾਰੀ ਰਿਕਵਰੀ ਵਗੈਰਾ ਹੋਈ ਹੈ ਤੋਂ ਜਿੰਨੀ ਜਿੰਨੀ ਵੀ ਜੁਐਲਰੀਜ਼ ਇਹਨਾਂ ਨੇ ਚੋਰੀ ਕੀਤੀ ਸੀਗੀ ਉਹ ਸਾਰੀ ਜੁਐਲਰੀ ਵੀ ਰਿਕਵਰ ਹੋ ਚੁੱਕੀ ਹੈ ਦੇ ਨਾਲ ਨਾਲ 70000 ਦੀ ਜੋ ਰਾਸ਼ੀ ਹੈਗੀ ਉਹ ਵੀ ਇਹਨਾਂ ਦੇ ਕੋਲ ਰਿਕਵਰ ਹੋਈ ਹੈ ਤੇ ਤਕਰੀਬਨ ਤਕਰੀਬਨ ਜੋ ਵੀ ਇਹਨਾਂ ਨੇ ਚੋਰੀ ਕੀਤਾ ਸੀਗਾ ਸਾਰੇ ਹੀ ਸਮਾਨ ਰਿਕਵਰ ਕਰ ਲਿਆ ਹੈ ਲਿਸਟ ਤੁਹਾਡੇ ਨਾਲ ਆ ਪ੍ਰੈਸ ਦਾ ਜੋ ਨੋਟ ਹੈ ਇਹਦੇ ਰਾਹੀਂ ਅਸੀਂ ਸ਼ੇਅਰ ਕਰ ਦਵਾਂਗੇ ਮੋਸਟਲੀ ਇਹਦੇ ਵਿੱਚ ਜੋ ਮੁਤਰੀਆ ਔਰ ਸੋਨੇ ਦਾ ਹਾਰ ਵਗੈਰਾ ਸੀਗਾ ਉਹ ਸਾਰਾ ਰਿਕਵਰ ਕਰਕੇ ਅਸੀਂ ਤੁਹਾਨੂੰ ਪੇਸ਼ ਕਰ ਚੁੱਕੇ ਹਾਂ ਦੂਜਾ ਜੋ ਜੀ ਆ ਜੋ ਜੋ ਇਹਦੀ ਨੋ ਹੈਗੀ ਕਮਲਜੀਤ ਕੌਰ ਉਹਦੇ ਨਾਲ ਇਹਦੀ ਗੱਲਬਾਤ ਸੀਗੀ ਤੇ ਉਹਦੇ ਨਾਲ ਹੀ ਇਹਨਾਂ ਨੇ ਆਪਣਾ ਇੱਕ ਪਲੈਨਿੰਗ ਕੀਤੀ ਤੇ ਉਹ ਕਮਲਜੀਤ ਕੌਰ ਨੇ ਹੀ ਅੱਗੇ ਸਾਰੇ ਕੀ ਸਾਰੀ ਇਤਲਾਹ ਵੀ ਦਿੱਤੀ ਕਿ ਕਿੱਥੇ ਕਿੱਥੇ ਰੱਖੀ ਹੋ ਸਕਦੇ ਜੁਐਲਰੀ ਤੇ ਉਹਨਾਂ ਨੂੰ ਐਕਸੈਸ ਕਰਨ ਦਾ ਕਿ ਜੋ ਵੀ ਐਲਵੇਰਾ ਹੈ ਜਾਂ ਫਿਰ ਜੋ ਬਾਕਸਸ ਹੈ ਉਹਨਾਂ ਦੀ ਚਾਬੀਆਂ ਵਗੈਰਾ ਵੀ ਇਹਨੇ ਉਹਨੂੰ ਮੁਹੱਈਆ ਕਰਾਈ ਸੀਗੀ ਉਹ ਹਜੇ ਤੱਕ ਨਹੀਂ ਬਟ ਗੱਲਬਾਤ ਸੀਗੀ ਦੇਖੀ ਮੱਝੀਗੀ ਦੇਖੀ ਮਤਲਬ ਵੀ ਕੈਨਟ ਵੈਰੀਫਾਈ ਤੇ ਉਹ ਅਲੀਗੇਸ਼ਨ ਹੋ ਜਾਏਗਾ ਜਿਨੇ ਹੁਣ ਤੱਕ ਆਇਆ ਸਾਹਮਣੇ ਇਹਨਾਂ ਦੀ ਗੱਲਬਾਤ ਸੀਗੀ ਇੰਸਟਾਗ੍ਰam ਰਾਹੀਂ ਮਿਲੇ ਸੀਗੀ ਤੇ ਗੱਲਬਾਤ ਕਰਦੇ ਸੀਗੀ ਤੇ ਅੱਗੇ ਉਹ ਕਮਲਜੀਤ ਕੌਰ ਨੇ ਉਹਨੂੰ ਐਕਸੈਸ ਦਿੱਤਾ ਸੀਗਾ ਨਹੀਂ ਨਹੀਂ ਹਜੇ ਤੱਕ ਨਹੀਂ ਹਜੇ ਤੱਕ ਕੁਛ ਨਹੀਂ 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 ਹਜੇ ਤੱਕ ਆਹੀ ਹੈ ਹਜੇ ਤੱਕ ਨਹੀਂ ਨਹੀਂ ਹਜੇ ਤੱਕ ਇਤਨਾ ਹੀ ਹੋਏਗਾ ਕਿ ਫਰਸਟ ਹੈਗਾ ਤੇ ਉਹ ਲੇਡੀ ਨੇ ਇਹਨੂੰ ਐਕਸੈਸ ਦਿੱਤਾ ਤੇ ਇਹਨਾਂ ਨੇ ਮਿਲ ਮਿਲੀ ਬੁਗਤ ਨਾਲੇ ਚੋਰੀ ਨੂੰ ਅੰਜਾਮ ਦਿੱਤਾ ਸੀਗਾ ਤੇ ਸਾਰੇ ਕਿ ਸਾਰੇ ਹੀ ਜੋ ਚੋਰੀ ਦੀ ਆਰਟੀਕਲਸ ਔਰ ਕੈਸ਼ ਹੈਗਾ ਉਹ ਤਕਰੀਬਨ ਤਕਰੀਬਨ ਸਾਰੇ ਰਿਕਵਰ ਹੋ ਗਏ ਉਹ ਉਹਨਾਂ ਨੇ ਵੇਟ ਤਾਂ ਸਾਨੂੰ ਦੱਸਿਆ ਵੀ ਨਹੀਂ ਸੀਗਾ ਹੁਣ ਉਹ ਉਹਨਾਂ ਨੇ ਸਿਨਾਖਤ ਕਰ ਲਈ ਹੈਗੀ ਤੇ ਵੇਟ ਮੁਤਾਬਕ ਫਿਰ ਬਾਅਦ ਦੇ ਵਿੱਚ ਉਹ ਕਰਾ ਲੈਣਗੇ ਅਸ਼ਨਾਖਤ ਹੋ ਚੁੱਕੀ ਜੋ ਉਹਨਾਂ ਦੇ ਚੋਰੀ ਹੋਈ ਸੀਗੀ ਸਾਰਾ ਰਿਕਵਰ ਹੋ ਗਿਆ মুদ্রিয়া वगैरह जो जो भी ਹੋਏਗਾ મતલਬ ਉਹਨਾਂ ਨੇ ਰੇਟ ਵੇਟ ਰਾਈ ਨਹੀਂ ਦੱਸਿਆ ਸੀਗਾ ਐਸ ਪਰ ਕੰਪਲੇਂਟ ਨੰਬਰ ਆਫ ਆਰਟੀਕਲਸ ਉਹਦੀ شناخت ਹੋ ਗਈ ਸੀ تقريبا ਇਨਾ ਕਹੇਗਾ ਬਟ ਦੇਖੀ تقریبا ਹੈਗਾ ਉਹਨਾਂ ਦਾ ਚੋਰੀ ਜੋ ਹੋਇਆ ਸਮਾਨ ਉਹਦੀ شناخت ਹੋ ਗਈ ਹੈ ਵੇਟ ਦਾ ਸਾਨੂੰ ਨਹੀਂ ਪਤਾ ਉਹ ਵੇਟ ਤਾਂ ਬਾਈ ਚਾਂਸ ਅਸੀਂ ਵੇਟ ਕਰਾਇਆ ਹੈਗਾ ਬਟ that is not important important is ਕਿ ਉਹਨਾਂ ਦਾ ਜੋ ਚੋਰੀ ਹੋਇਆ ਐਗਜੈਕਟਲੀ ਆਹੀ ਸੇਮ ਸਮਾਨ ਹੈ ਉਹੀ ਉਹਨਾਂ ਨੇ ਸਨাক্ত ਕਰ ਲਈ ਉਸ ਚੀਜ਼ ਠੀਕ ਹੈ